ਹਾਂਜੀ ਦੋਸਤੋ, BaBa property ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਘਰ ਲੈ ਕੇ ਆਏ ਹਾਂ ਮੋਗਾ ਸ਼ਹਿਰ ਦੇ ਵਿੱਚ। ਬਹੁਤ ਹੀ ਸੋਹਣਾ ਏਰੀਆ, ਬਹੁਤ ਹੀ ਸੋਹਣਾ ਘਰ ਬਣਿਆ ਹੋਇਆ ਔਰ ਪੜਤੇ ਦੇ ਵਿੱਚ ਘਰ ਹੈਗਾ। ਜਿਹੜੇ ਵੀਰ ਚੰਗੇ ਮੁਹੱਲੇ ਦੇ ਵਿੱਚ, ਚੰਗੇ ਏਰੀਏ ਦੇ ਵਿੱਚ ਘਰ ਲੈਣਾ ਚਾਹੁੰਦੇ ਆ ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਹੀ ਸ਼ਾਨਦਾਰ ਜਿਹੜਾ ਘਰ ਆ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਇਸ ਵੇਲੇ ਆਪਾਂ ਹੈਗੇ ਹਾਂ ਜੀ ਇਸ ਘਰ ਦੇ ਪੋਰਚ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਛੋਟੀ ਗੱਡੀ ਹੈ ਜਿਹੜੀ ਪੋਰਚ ਦੇ ਵਿੱਚ ਲੱਗਦੀ ਹੈ, ਚਾਹੇ ਉਹ ਆਲਟੋ ਆ, ਜੈਨ ਆ ਜਾਂ ਐਸਪ੍ਰੈਸੋ ਆ, ਛੋਟੀਆਂ ਗੱਡੀਆਂ ਜਿਹੜੀਆਂ ਹੈਗੀਆਂ ਉਹ ਲੱਗ ਜਾਣੀਆਂ। ਬਾਕੀ ਇਸ ਗਲੀ ਦੇ ਵਿੱਚ ਜ਼ਿਆਦਾਤਰ ਇਸ ਮੁਹੱਲੇ ਦੇ ਵਿੱਚ ਬਾਹਰ ਹੀ ਗੱਡੀਆਂ ਖੜ੍ਹੀਆਂ ਹੁੰਦੀਆਂ ਆਮ ਘਰਾਂ ਦੀਆਂ। ਸੋ ਇਹ ਸਟਾਰਟਿੰਗ 'ਤੇ ਵਾਸ਼ਰੂਮ ਬਣਿਆ ਹੋਇਆ। ਸੋ ਘਰ ਬਹੁਤ ਹੀ ਸੋਹਣਾ ਬਣਿਆ ਹੋਇਆ। ਜਿਸ ਵੀ ਵੀਰ ਭਰਾ ਨੇ ਇਹ ਘਰ ਨੂੰ ਖਰੀਦਣਾ ਹੋਵੇ, ਜੋ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਸੋ ਗੱਲ ਕਰਦੇ ਸੀ ਇਸ ਘਰ ਦੀ ਤਾਂ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਬਹੁਤ ਹੀ ਸੋਹਣਾ ਜਿਹੜਾ ਘਰ ਆ ਬਣਿਆ ਹੋਇਆ। ਦੋ ਬੈੱਡਰੂਮ ਆ ਜੀ, ਅਟੈਚ ਵਾਸ਼ਰੂਮ ਆ, ਡਰਾਇੰਗ ਰੂਮ ਆ, ਲੋਬੀ ਆ, ਕਿਚਨ ਲਗਭਗ ਸਾਰੀ ਜਿਹੜੀ ਆ ਕੰਪਲੀਟ ਆ। ਡੋਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸ਼ਾਨਦਾਰ ਆ। ਸੋ ਇਸ ਵੇਲੇ ਆਪਾਂ ਲੋਬੀ ਦੇ ਵਿੱਚ ਆ ਔਰ ਸਾਰੇ ਘਰ ਦੇ ਵਿੱਚ PVC ਜਿਹੜੀ ਆ ਕੀਤੀ ਹੋਈ ਆ। ਸੋ ਰੰਗ ਰੋਗਨ ਵੀ ਬਹੁਤ ਜਿਹੜਾ ਖੂਬਸੂਰਤ ਕੀਤਾ ਹੋਇਆ। ਸੋ ਕੋਈ ਵੀ ਕਲਰ ਐਸਾ ਨਹੀਂ ਜੋ ਅੱਖਾਂ ਨੂੰ ਚੁੱਭਦਾ ਹੋਵੇ, ਭੜਕੀਲਾ ਹੋਵੇ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ ਔਰ ਬਹੁਤ ਹੀ ਸਾਂਭ ਕੇ ਜਿਹੜੀ ਆ ਮਾਲਕ ਨੇ ਰੱਖੀ ਹੋਈ ਆ। ਸੋ 5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਸਾਹਮਣੇ ਤੁਸੀਂ ਡਰਾਇੰਗ ਰੂਮ ਦੇਖ ਸਕਦੇ ਹੋ ਔਰ ਇਧਰਲੀ ਸਾਈਡ ਦੋ ਬੈੱਡਰੂਮ ਆ ਸਾਹਮਣੇ। ਸੋ ਐਂਟਰ ਕਰਦੇ ਹਾਂ ਆਪਾਂ ਫਸਟ ਬੈੱਡਰੂਮ ਦੇ ਵਿੱਚ। ਸੋ ਇਸ ਬੈੱਡਰੂਮ ਦੇ ਵਿੱਚ ਜਿਹੜਾ ਕਬਰਡਸ ਆ ਉਹ ਬਣਿਆ ਹੋਇਆ, ਪਿੱਛੇ ਜਾਲ ਵੀ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ ਔਰ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਆ, ਤੁਸੀਂ ਦੇਖ ਸਕਦੇ ਹੋ। ਸੋ ਜੇਕਰ ਇਸ ਕੋਠੀ ਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 30 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਹੋਰ ਵੀ ਗੁੰਜਾਇਸ਼ ਹੋ ਜਾਊਗੀ। 30 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਹੋਰ ਵੀ ਗੁੰਜਾਇਸ਼ ਹੋ ਜਾਊਗੀ। ਸੋ ਇਹ ਬੈਕ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਜਾਲ ਜਿਹੜਾ ਛੱਡਿਆ ਹੋਇਆ ਰੋਸ਼ਨੀ ਵਾਸਤੇ, ਹਵਾ ਵਾਸਤੇ, ਔਰ ਵਾਸ਼ਿੰਗ ਏਰੀਆ ਵੀ ਹੈਗਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਜਾਲ ਆ। ਔਰ ਵਾਸ਼ਰੂਮ ਜਿਹੜਾ ਇੱਕ ਹੀ ਆ ਬੈਕ ਸਾਈਡ 'ਤੇ। ਸੋ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਆ। ਸੋ ਡੋਰ ਵਿੰਡੋ ਦੀ ਗੱਲ ਕਰੀਏ ਉਹ ਵੀ ਬਹੁਤ ਸ਼ਾਨਦਾਰ ਆ, ਬਹੁਤ ਹੀ ਸੋਹਣੇ ਡੋਰਸ ਜਿਹੜੇ ਆ ਲੱਗੇ ਹੋਏ ਆ। ਸੋ ਇਸ ਵੇਲੇ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। 5 ਮਰਲਿਆਂ ਦੇ ਵਿੱਚ ਇਹ ਕੋਠੀ ਆ, ਜੂਝਾਰ ਨਗਰ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਤੁਸੀਂ ਦੇਖ ਰਹੇ ਹੋ। ਬਹੁਤ ਹੀ ਖੂਬਸੂਰਤ ਜਿਹੜਾ ਏਰੀਆ ਹੈਗਾ, ਮੁਹੱਲਾ ਹੈਗਾ ਜੂਝਾਰ ਨਗਰ ਮੋਗਾ ਸ਼ਹਿਰ ਦਾ। ਸੋ ਇਹ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹੋ ਦੋਨੇ ਬੈੱਡਰੂਮਾਂ ਦੇ ਨਾਲ ਜਿਹੜਾ ਅਟੈਚ ਆ। ਦੂਸਰਾ ਗੇਟ ਜਿਹੜਾ ਜਾਲ 'ਚ ਛੱਡਿਆ ਹੋਇਆ।
ਸੋ ਬਹੁਤ ਹੀ ਖੂਬਸੂਰਤ ਘਰ ਤੁਹਾਡੇ ਵਾਸਤੇ ਲੈ ਕੇ ਆਏ ਆ। 30 ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਰਿਆਇਤ ਹੋ ਜਾਊਗੀ, ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਹ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਸੋ 5 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ। ਜੇ ਗਲੀ ਦੀ ਗੱਲ ਕਰੀਏ ਤਾਂ 20 ਫੁੱਟ ਜਿਹੜੀ ਆ ਗਲੀ ਆ, ਮੋਗਾ ਸ਼ਹਿਰ ਜੂਝਾਰ ਨਗਰ ਦੇ ਵਿੱਚ ਇਹ ਘਰ ਹੈਗਾ ਜੀ। ਤੇ ਆਜੋ ਫਿਰ ਦੇਖਦੇ ਹਾਂ ਇਸ ਘਰ ਦੀ ਕਿਚਨ। ਸੋ ਕਿਚਨ ਦੀ ਗੱਲ ਕਰੀਏ ਤਾਂ ਕਬਰਡ ਦਾ ਕੰਮ ਆ ਜਿਹੜਾ ਕਿਚਨ ਦੇ ਵਿੱਚ ਨਵਾਂ ਹੀ ਹੋਇਆ, ਬਹੁਤਾ ਸਮਾਂ ਨਹੀਂ ਹੋਇਆ। ਸੋ ਤੁਸੀਂ ਦੇਖ ਸਕਦੇ ਹੋ, ਇਹ ਹੈਗੀ ਹੈ ਇਸ ਘਰ ਦੀ ਜਿਹੜੀ ਕਿਚਨ। ਸੋ ਡੋਰ ਵਿੰਡੋ ਦੀ ਗੱਲ ਕਰੀਏ ਜਾਂ ਕਬਰਡ ਦੀ ਗੱਲ ਕਰੀਏ, ਪੱਥਰ ਦੀ ਗੱਲ ਕਰੀਏ ਤਾਂ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। 30 ਲੱਖ ਰੁਪਈਆ ਜਿਹੜੀ ਆ ਡਿਮਾਂਡ ਹੈਗੀ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆ। ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜੋ, ਦੋ ਤਿੰਨ ਫੋਟੋਆਂ ਘਰ ਦੀਆਂ ਫਰੰਟ ਤੋਂ ਖਿੱਚ ਕੇ ਤੇ ਘਰ ਦੀ ਪੂਰੀ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਇਸ ਵੇਲੇ ਆਪਾਂ ਘਰ ਦੀ ਛੱਤ ਦੇ ਉੱਪਰ ਆ, ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਰਿਹਾਇਸ਼ ਆ, ਬਹੁਤ ਹੀ ਸੇਫ ਏਰੀਆ। ਜੂਝਾਰ ਨਗਰ ਮੋਗਾ ਸ਼ਹਿਰ। ਰੇਟ 30 ਲੱਖ ਰੁਪਏ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ BaBa property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਸਮਾਂ ਇਜਾਜ਼ਤ ਨਹੀਂ ਦਿੰਦਾ, ਸੋ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।